ਇੱਕ ਵਾਰੀ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਪ੍ਰਸਿੱਧ ਸ਼ਬਦ, ਜਿਹੜਾ ਅਕਸਰ ਹੀ ਕੋਈ ਨਾ ਕੋਈ ਹਰ ਇੱਕ ਰਾਗੀ ਇਹ ਵਾਲਾ ਸ਼ਬਦ ਜ਼ਰੂਰ ਪੜ੍ਹਦਾ ਹੈ, ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਬੜੇ ਆਸਾਨ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਹਰਮੋਨੀਅਮ ਤੇ ਦੱਸਣ ਲੱਗੇ ਹਾਂ। ਬਹੁਤ ਘੱਟ ਸਮੇਂ ਦੇ ਵਿੱਚ ਹੀ ਤੁਸੀਂ ਇਹ ਸ਼ਬਦ ਹਰਮੋਨੀਅਮ ਪਲੇ ਕਰਨਾ ਸਿੱਖ ਸਕਦੇ ਜੇ। ਹਰ ਇੱਕ ਰਾਗੀ ਦੀ ਆਪੋ ਆਪਣੀ ਟਿਊਨ ਹੋ ਸਕਦੀ ਹੈ, ਪਰ ਅਕਸਰ ਆਪਾਂ ਇਸ ਟਿਊਨ ਤੇ ਸੁਣਿਆ ਹੈ ਕਿ ਇਹ ਸ਼ਬਦ ਜ਼ਿਆਦਾ ਇੱਦਾਂ ਹੀ ਬੋਲਿਆ ਜਾਂਦਾ। ਸੋ ਹਰਮੋਨੀਅਮ ਤੇ ਕਿਵੇਂ ਇਹ ਸ਼ਬਦ ਪੜ੍ਹਨਾ ਹੈ ਪ੍ਰੋਪਰ ਆਪਾਂ ਤੁਹਾਨੂੰ ਅੰਤਰਾ ਤੇ ਸਥਾਈ ਪ੍ਰੋਪਰ ਦੱਸਣ ਲੱਗੇ ਹਾਂ। ਧਿਆਨ ਨਾਲ ਵੇਖ ਲੈਣਾ ਕਿਹੜੀ ਉਂਗਲ ਕਿਹੜੇ ਬਟਨ ਤੇ ਪਲੇ ਕਰਨੀ ਹੈ। ਪਹਿਲੇ ਕਾਲੇ ਦੇ ਉਂਗਲ ਰੱਖਣੀ ਹੈ ਮੇਲ ਸਕੇਲ ਦੇ ਅਕੋਰਡਿੰਗ। ਸੋ ਧਿਆਨ ਨਾਲ ਵੇਖਿਓ, ਇੱਥੋਂ ਸ਼ੁਰੂ ਕਰਾਂਗੇ ਆਪਾਂ। ਜੋ ਮਾ ਜੋ, ਜੋ ਤੋਂ ਸ਼ੁਰੂ ਕਰਨਾ। ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਫੇਰ ਤੋਂ ਇੱਕ ਵਾਰੀ, ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸੋ ਇਸੇ ਤਰ੍ਹਾਂ ਹੀ ਤੁਸੀਂ ਇਹਨਾਂ ਹੀ ਬਟਨਾਂ ਤੋਂ ਬਾਕੀ ਦਾ ਸ਼ਬਦ ਵੀ ਅੰਤਰਾ, ਜਿੱਦਾਂ ਬਾਕੀ ਸ਼ਬਦ ਪੰਕਤੀਆਂ ਜਿਹੜੀਆਂ ਉਹ ਵੀ ਇੱਥੋਂ ਪਲੇ ਕਰਕੇ ਤੁਸੀਂ ਇਹ ਪਲੇ ਕਰ ਸਕਦੇ। ਸੋ ਦੋਵਾਂ ਮਿੰਟਾਂ ਦੇ ਵਿੱਚ ਆਪਾਂ ਤੁਹਾਨੂੰ ਦੱਸਤਾ ਕਿ ਕਿੱਦਾਂ ਤੁਸੀਂ ਹਰਮੋਨੀਅਮ 'ਤੇ ਇਹ ਸ਼ਬਦ ਪਲੇ ਕਰ ਸਕਦੇ ਜੇ। ਸਾਨੂੰ ਕਮੈਂਟ ਕਰਕੇ ਦੱਸੋ ਕਿਵੇਂ ਦੀ ਲੱਗੀ ਵੀਡੀਓ। ਹੋਈਆਂ ਭੁੱਲਾਂ ਦੀ ਮਾਫੀ। ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ। ਜਿਹੜੇ ਇਸ ਚੈਨਲ ਨਾਲ ਜੁੜੇ ਉਹਨਾਂ ਦਾ ਧੰਨਵਾਦ। ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ।